ਜੇਕਰ ਤੁਸੀਂ YouTube ਜਾਂ Google 'ਤੇ ਗੁਰਦੁਆਰਾ ਸ਼੍ਰੀ ਟਿੱਬੀ ਸਾਹਿਬ ਲਿਖ ਕੇ ਸਰਚ ਮਾਰੋਗੇ ਤਾਂ ਤੁਹਾਡੇ ਸਾਹਮਣੇ ਦੋ ਗੁਰਦੁਆਰਾ ਸਾਹਿਬ ਆਉਣਗੇ। ਇੱਕ ਗੁਰਦੁਆਰਾ ਸਾਹਿਬ ਆ ਉਹ ਹੈ ਜਿਹੜੇ ਕਿ ਨਿਰਮੋਹਗੜ੍ਹ ਤੋਂ ਚਾਰ ਕਿਲੋਮੀਟਰ ਦੂਰ ਸਥਿਤ ਨੇ, ਗੁਰਦੁਆਰਾ ਸ਼੍ਰੀ ਤੀਰ ਸਾਹਿਬ, ਉਹਨਾਂ ਨੂੰ ਵੀ ਗੁਰਦੁਆਰਾ ਟਿੱਬੀ ਸਾਹਿਬ ਕਿਹਾ ਜਾਂਦਾ ਹੈ। ਅਤੇ ਦੂਸਰੇ ਗੁਰਦੁਆਰਾ ਸਾਹਿਬ ਉਹ ਨੇ ਟਿੱਬੀ ਸਾਹਿਬ ਜਿਹੜੇ ਇਸ ਵੇਲੇ ਤੁਹਾਡੀ ਸਕਰੀਨ ਦੇ ਸਾਹਮਣੇ ਦਿਖ ਰਹੇ ਨੇ। ਇਹ ਬਿਲਕੁਲ ਸਤਲੁਜ ਦਰਿਆ ਦੇ ਕਿਨਾਰੇ ਦੇ ਉੱਤੇ ਬਣਿਆ ਹੋਇਆ ਜੀ। ਅੱਜ ਆਪਾਂ ਇਸ ਦੇ ਦਰਸ਼ਨ ਮੇਲੇ ਕਰਨ ਵਾਸਤੇ ਆਏ ਹਾਂ। ਅਤੇ ਜਿਹੜਾ ਨਿਰਮੋਹਗੜ੍ਹ ਕੋਲ ਹੈ ਟਿੱਬੀ ਸਾਹਿਬ ਗੁਰਦੁਆਰਾ, ਉਹਦਾ ਆਪਾਂ ਵਲੌਗ ਪਹਿਲਾਂ ਬਣਾ ਚੁੱਕੇ ਹਾਂ। ਉਹ ਆਪਣੇ ਕੋਲ ਐਪੀਸੋਡ ਨੰਬਰ ਸਤਾਰਾਂ, ਜਿਨ੍ਹਾਂ ਨੇ ਨਹੀਂ ਦੇਖਿਆ ਉਹ ਪਲੇਲਿਸਟ ਦੇ ਵਿੱਚ ਪਿਆ, ਜਾ ਕੇ ਦੇਖ ਸਕਦੇ ਹੋ। ਅਤੇ ਅੱਜ ਆਪਾਂ ਇਸ ਟਿੱਬੀ ਸਾਹਿਬ ਗੁਰਦੁਆਰਾ ਸਾਹਿਬ ਦੇ ਦਰਸ਼ਨ ਮੇਲੇ ਕਰਨ ਵਾਸਤੇ ਆਏ ਹਾਂ। ਅਤੇ ਜਿਹੜੇ ਵੀਰ ਚੈਨਲ 'ਤੇ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਅਤੇ ਇੱਕ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਆ ਕਰੋ। ਇਹਦੇ ਨਾਲ ਇੱਕ ਮਾਈਂਡ ਪੋਜ਼ੀਟਿਵ ਬਣਿਆ ਰਹਿੰਦਾ ਅਤੇ ਅੱਗੇ ਤੋਂ ਹੋਰ ਵੀਡੀਓ ਬਣਾਉਣ ਦਾ ਹੌਸਲਾ ਮਿਲਦਾ। ਇਹ ਆਪਾਂ ਪਹੁੰਚ ਗਏ ਜੀ ਗੁਰਦੁਆਰਾ ਟਿੱਬੀ ਸਾਹਿਬ। ਇਸ ਵੇਲੇ ਸਕਰੀਨ 'ਤੇ ਤੁਹਾਡੇ ਸਾਹਮਣੇ, ਅਤੇ ਦੋਨੋਂ ਪਾਸੇ ਕਾਰਾਂ ਖੜ੍ਹੀਆਂ ਨੇ, ਸਕੂਟਰ, ਮੋਟਰਸਾਈਕਲ, ਪਾਰਕਿੰਗ ਬਹੁਤ ਖੁੱਲ੍ਹੀ ਹੈ। ਇਸ ਗੁਰਦੁਆਰਾ ਸਾਹਿਬ ਨੂੰ ਹੈੱਡ ਦਰਬਾਰ ਕੋਟ ਪੁਰਾਣ ਦੇ ਨਾਂ ਨਾਲ ਜਾਣਿਆ ਜਾਂਦਾ ਹੈ ਅਤੇ ਜ਼ਿਆਦਾਤਰ ਲੋਕ ਇਸ ਨੂੰ ਟਿੱਬੀ ਸਾਹਿਬ ਦੇ ਨਾਮ ਤੋਂ ਜਾਣਦੇ ਆ। ਉਹ ਸਾਹਮਣੇ ਗੇਟ, ਗੇਟ ਤੋਂ ਅੰਦਰ ਵੜਦੇ ਹੀ ਖੁੱਲ੍ਹੀ ਪਾਰਕਿੰਗ, ਇਹ ਸਾਰੀ ਪਾਰਕਿੰਗ ਹੈ। ਆਪਾਂ ਚੱਲਦੇ ਹਾਂ ਅਤੇ ਦਰਸ਼ਨ ਮੇਲੇ ਕਰਦੇ ਹਾਂ ਅਤੇ ਨਾਲ ਤੁਹਾਨੂੰ ਵੀ ਕਰਵਾਉਂਦੇ ਹਾਂ ਜੀ। ਅਤੇ ਇਹ ਸਾਹਮਣੇ ਇੱਧਰ ਜੋੜਾ ਘਰ। ਆਪਣੀ ਇਸ ਵੀਡੀਓ ਨੂੰ ਦੇਖ ਰਹੇ ਸਾਰੇ ਭੈਣਾਂ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਆਪਾਂ ਇਸ ਵੇਲੇ ਖੜ੍ਹੇ ਹਾਂ ਸਤਲੁਜ ਦਰਿਆ ਦੇ ਕਿਨਾਰੇ ਤੇ ਬਣਿਆ ਹੋਇਆ ਗੁਰਦੁਆਰਾ ਹੈੱਡ ਦਰਬਾਰ ਸਾਹਿਬ, ਜਿਹਨੂੰ ਸ਼ਾਹੀ ਟਿੱਬੀ ਵੀ ਕਿਹਾ ਜਾਂਦਾ ਹੈ। ਅਤੇ ਇਸ ਗੁਰਦੁਆਰਾ ਸਾਹਿਬ ਦਾ ਇਤਿਹਾਸ ਸੰਤ ਬਾਬਾ ਜਵਾਲਾ ਸਿੰਘ ਜੀ ਅਰਖੋਵਾਲ ਵਾਲਿਆਂ ਨਾਲ ਜੁੜਿਆ ਹੋਇਆ ਹੈ। ਇਸ ਦੀ ਆਪਾਂ ਜਾਣਕਾਰੀ ਅਤੇ ਸੰਖੇਪ ਇਤਿਹਾਸ ਤੁਹਾਡੇ ਨਾਲ ਸਾਂਝਾ ਕਰਾਂਗੇ। ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖਿਓ। ਇਹ ਹੈ ਜੀ ਸਾਹਮਣੇ ਦਰਬਾਰ ਹਾਲ, ਠੀਕ ਹੈ ਜੀ। ਅਤੇ ਆਲੇ ਦੁਆਲੇ ਤੇ ਫੁੱਲ ਬਹੁਤ ਲੱਗੇ ਨੇ, ਐਦਾਂ ਲੱਗ ਰਿਹਾ ਜਿਵੇਂ ਕਿ ਵੈਲੀ ਆਫ ਫਲਾਵਰ ਦੇ ਵਿੱਚ ਖੜ੍ਹੇ ਹੁੰਦੇ ਆ। ਠੀਕ ਹੈ ਜੀ, ਇੱਧਰੋਂ ਆਪਾਂ ਐਂਟਰ ਕੀਤੇ ਆ ਅਤੇ ਇੱਕ ਚੀਜ਼ ਤੁਹਾਨੂੰ ਹੋਰ ਦਿਖਾਉਣਾ ਇੱਧਰਲੇ ਪਾਸੇ ਆਹ ਕੁਛ ਮੂਰਤੀਆਂ ਬਣੀਆਂ ਹੋਈਆਂ ਨੇ, ਮਤਲਬ ਕਿ ਝਾਕੀਆਂ ਬਣਾਈਆਂ ਹੋਈਆਂ ਨੇ ਇਹ। ਇਹਨਾਂ 'ਤੇ ਇਹਨਾਂ ਦੇ ਨਾਲ ਸਭ ਕੁਛ ਲਿਖਿਆ ਵੀ ਹੋਇਆ, ਜਿਵੇਂ ਕਿਹਾ ਮੋਤੀ ਰਾਮ ਮਹਿਰਾ ਜੀ ਵੱਲੋਂ ਜਦੋਂ ਛੋਟੇ ਸਾਹਿਬਜ਼ਾਦਿਆਂ ਨੂੰ ਦੁੱਧ ਪਿਲਾਇਆ ਗਿਆ ਸੀ, ਇਹ ਉਹ ਚੀਜ਼ ਹੈ। ਅਤੇ ਅੱਗੇ ਛੋਟੇ ਸਾਹਿਬਜ਼ਾਦਿਆਂ ਨੂੰ ਨੀਹਾਂ ਦੇ ਵਿੱਚ ਚਿਣਿਆ ਗਿਆ ਸੀ, ਉਦੋਂ ਦੀ ਝਾਕੀ ਹੈ ਜੀ। ਅਤੇ ਆਹ ਉਸ ਵੇਲੇ ਦੀ ਜਦੋਂ ਮੋਹਰਾਂ ਵਿਛਾ ਕੇ ਦੀਵਾਨ ਟੋਡਰਮੱਲ ਜੀ ਨੇ ਜਗ੍ਹਾ ਖਰੀਦੀ ਸੀ। ਇਸ ਤਰ੍ਹਾਂ ਬਹੁਤ ਝਾਕੀਆਂ ਦੇ ਬਣਾਈਆਂ ਹੋਈਆਂ ਨੇ ਜੀ। ਆਹ ਮੋਤੀ ਰਾਮ ਮਹਿਰਾ ਜੀ ਦੇ ਜਦੋਂ ਪਰਿਵਾਰ ਨੂੰ ਕੋਹਲੂ ਵਿੱਚ ਪੀੜ ਪੀੜਿਆ ਗਿਆ ਸੀ, ਉਹ ਵਾਲੀ ਹੈ ਜੀ। ਬੱਚਿਆਂ ਦੇ ਟੋਟੇ ਟੋਟੇ ਕਰਕੇ ਮਾਤਾ ਦੇ ਗਲਾਂ ਵਿੱਚ ਪਾਏ ਗਏ। ਬੱਚਿਆਂ ਨੂੰ ਨੇਜਿਆਂ 'ਤੇ ਟੰਗ ਕੇ ਸ਼ਹੀਦ ਕੀਤਾ ਗਿਆ ਅਤੇ ਚਰਖੜੀਆਂ 'ਤੇ ਪੀੜੇ ਗਏ ਸੀਗੇ ਜੀ। ਅਤੇ ਇਹ ਸਾਹਮਣੇ ਦਰਬਾਰ ਹਾਲ। ਅਤੇ ਇਸੇ ਤਰ੍ਹਾਂ ਹੀ ਇੱਧਰਲੇ ਪਾਸੇ ਬਣਾਈਆਂ, ਦੂਸਰੇ ਪਾਸੇ ਵੀ। ਆ ਜਦੋਂ ਮੱਸਾ ਰੰਗੜ ਦਾ ਸਿਰ ਵੱਢ ਕੇ ਲੈ ਕੇ ਆਏ ਸੀ, ਉਦੋਂ ਦੀ ਹੈ। ਭਾਈ ਕਨ੍ਹਈਆ ਜੀ, ਆ ਜਦੋਂ ਬਾਬਾ ਬੰਦਾ ਸਿੰਘ ਬਹਾਦਰ ਜੀ ਨੂੰ ਉਹਨਾਂ ਦੇ ਬੱਚੇ ਦਾ ਕਲੇਜਾ ਕੱਢ ਕੇ ਖਿਲਾਇਆ ਗਿਆ ਸੀ, ਉਹ ਵਾਲੀ ਹੈ ਜੀ। ਅਤੇ ਇਹ ਭਾਈ ਮਨੀ ਸਿੰਘ ਜੀ ਜਿਨ੍ਹਾਂ ਨੇ ਬੰਦ ਬੰਦ ਕਟਵਾਇਆ ਸੀ। ਅਤੇ ਇਹ ਭਾਈ ਤਾਰੂ ਸਿੰਘ ਜੀ ਜਿਨ੍ਹਾਂ ਦਾ ਖੋਪਰ ਲਾਹਿਆ ਗਿਆ ਸੀ। ਅਤੇ ਆਹ ਭਾਈ ਮਤੀ ਦਾਸ ਜਿਨ੍ਹਾਂ ਨੂੰ ਆਰੇ ਨਾਲ ਚੀਰਿਆ ਗਿਆ ਸੀ। ਅਤੇ ਇੱਧਰ ਭਾਈ ਸਤੀ ਦਾਸ ਜੀ ਜਿਨ੍ਹਾਂ ਦੇ ਸਰੀਰ ਨੂੰ ਰੂੰ ਬੰਨ੍ਹ ਕੇ ਜਲਾਇਆ ਗਿਆ ਸੀ। ਅਤੇ ਭਾਈ ਦਿਆਲਾ ਜੀ ਜਿਨ੍ਹਾਂ ਨੂੰ ਦੇਗ ਦੇ ਵਿੱਚ ਉਬਾਲਿਆ ਗਿਆ ਸੀ, ਉਬਾਲ ਕੇ ਸ਼ਹੀਦ ਕੀਤਾ ਗਿਆ ਸੀ। ਇਹ ਕੁਛ ਝਾਕੀਆਂ ਪੇਸ਼ ਕੀਤੀਆਂ ਗਈਆਂ ਨੇ ਗੁਰਦੁਆਰਾ ਸਾਹਮ ਸਾਹਿਬ ਦੇ ਬਿਲਕੁਲ ਸਾਹਮਣੇ। ਹੁਣ ਆਪਾਂ ਚੱਲਦੇ ਹਾਂ ਜੀ ਅੰਦਰ ਦਰਬਾਰ ਸਾਹਿਬ ਦੇ ਅੰਦਰ, ਦਰਸ਼ਨ ਮੇਲੇ ਕਰਦੇ ਹਾਂ ਜੀ। ਫੁੱਲ ਬਹੁਤ ਲੱਗੇ ਹੋਏ ਨੇ ਜੀ, ਬਹੁਤ ਸੋਹਣੀ ਫੁੱਲਵਾੜੀ ਬਣਾਈ ਹੋਈ ਹੈ। ਹੁਣ ਆਪਾਂ ਚੱਲਦੇ ਹਾਂ ਅੰਦਰ ਦਰਬਾਰ ਹਾਲ ਦੇ। ਇਹ ਕਰੋ ਜੀ ਦਰਸ਼ਨ ਅੰਦਰੋਂ ਦਰਬਾਰ ਹਾਲ ਦੇ। ਇੱਥੇ ਬੈਕਗਰਾਉਂਡ ਮਿਊਜ਼ਿਕ ਲਾ ਕੇ ਤੁਹਾਨੂੰ ਦਰਸ਼ਨ ਕਰਵਾ ਦਿੰਦੇ ਹਾਂ, ਕਿਉਂਕਿ ਅੰਦਰ ਆਪਾਂ ਜ਼ਿਆਦਾ ਬੋਲ ਨਹੀਂ ਸਕਦੇ ਜੀ।
ਲਓ ਜੀ, ਆਪਾਂ ਦਰਸ਼ਨ ਕਰਿਆ ਏ। ਹੁਣ ਆਪਾਂ ਆ ਗਏ ਦਰਬਾਰ ਦਰਬਾਰ ਹਾਲ ਦੇ ਬਾਹਰ।
ਟਿਕਟੋਕ ਤੇ ਵੀ ਹੈ।
ਤੇ ਇਹ ਬਾਹਰ ਦਾ ਆਲਾ ਦੁਆਲਾ ਕੁਛ ਇੱਦਾਂ ਦਾ। ਉਹ ਸਾਹਮਣੇ ਲੰਗਰ ਹਾਲ ਬਣਿਆ ਜੀ ਤੇ ਇੱਧਰਲੇ ਪਾਸੇ ਠਾਠਾ ਮਾਰਦਾ ਸਤਲੁਜ ਦਰਿਆ।
ਸਤਲੁਜ ਦਰਿਆ।
ਤੇ ਆਪਾਂ ਥੋੜ੍ਹਾ ਜਿਹਾ ਥੱਲੇ ਦਰਿਆ ਵੱਲ ਜਾ ਕੇ ਦੇਖਦੇ ਹਾਂ। ਇਹ ਕੁਛ ਪੌੜੀਆਂ ਬਣਾਈਆਂ ਥੱਲੇ ਉਤਰਨ ਵਾਸਤੇ। ਆਪਾਂ ਇੱਧਰ ਬਹੁਤਾ ਥੱਲੇ ਨਹੀਂ ਜਾਣਾ, ਬਸ ਆਹ ਥੋੜ੍ਹਾ ਜਿਹਾ ਥੱਲੇ ਤੱਕ ਜਾ ਜਾ ਕੇ ਦੇਖਦੇ ਹਾਂ। ਤੇ ਆ ਇੱਧਰਲੇ ਪਾਸੇ ਇੱਕ ਤੁਹਾਨੂੰ ਇੱਕ ਹੋਰ ਚੀਜ਼ ਦੇ ਦਰਸ਼ਨ ਕਰਵਾਉਂਦੇ ਹਾਂ। ਇੱਧਰ ਉਹ ਕਾਰ ਖੜ੍ਹੀ ਹੈ ਜੀ, ਜਿਹੜੀ ਕਾਰ ਦੇ ਵਿੱਚ ਸੰਤ ਬਾਬਾ ਜਵਾਲਾ ਸਿੰਘ ਜੀ ਨੇ ਠਾਠਾ ਮਾਰਦੇ ਘੱਗਰ ਦਰਿਆ ਨੂੰ ਪਾਰ ਕੀਤਾ ਸੀ। ਉਹ ਕਾਰ ਇਹ ਰਹੀ ਜੀ, ਉਹ ਕਾਰ। ਕਰੋ ਦਰਸ਼ਨ ਇਹਦੇ, ਫਿਰ ਆਪਾਂ ਇਹਦੀ ਗੱਲਬਾਤ ਕਰਦੇ ਹਾਂ ਇਹਦੇ ਬਾਰੇ। ਇਹ ਗੱਲ ਹੈ ਜੀ ਸੰਨ ਉੱਨੀ ਸੌ ਪੰਜਾਹ ਦੀ, ਜਦੋਂ ਸੰਤ ਬਾਬਾ ਜਵਾਲਾ ਸਿੰਘ ਜੀ ਅੰਬਾਲੇ ਵੱਲ ਨੂੰ ਜਾ ਰਹੇ ਸੀ ਤਾਂ ਰਸਤੇ ਵਿੱਚ ਘੱਗਰ ਦਰਿਆ 'ਤੇ ਪਹੁੰਚੇ। ਜਦੋਂ ਉਹ ਪਾਣੀ ਬਹੁਤ ਜ਼ਿਆਦਾ ਚੜ੍ਹਿਆ ਹੋਇਆ ਸੀ, ਠਾਠਾ ਮਾਰ ਰਿਹਾ ਸੀ ਪਾਣੀ, ਅਤੇ ਉਸ ਵੇਲੇ ਜਿਹੜਾ ਉਹਨਾਂ ਦੇ ਡਰਾਈਵਰ ਸੀ ਅਨੂਪ ਸਿੰਘ, ਉਹਨਾਂ ਨੇ ਕਾਰ ਰੋਕ ਲਈ ਸੀ ਅਤੇ ਉਹਨਾਂ ਨੇ ਕਿਹਾ ਕਿ ਅੱਗੇ ਪਾਣੀ ਬਹੁਤ ਜ਼ਿਆਦਾ ਚੜ੍ਹਿਆ ਹੋਇਆ। ਤਾਂ ਸੰਤ ਬਾਬਾ ਜਵਾਲਾ ਜੀ ਨੇ ਕਿਹਾ ਕਿ ਨਹੀਂ, ਸਾਨੂੰ ਦਰਗਾਹੋਂ ਹੁਕਮ ਹੋਇਆ, ਅਸੀਂ ਅੰਬਾਲੇ ਜ਼ਰੂਰ ਜਾਵਾਂਗੇ, ਤੁਸੀਂ ਕਾਰ ਤੋਰ ਲਵੋ। ਅਤੇ ਉਸ ਤੋਂ ਬਾਅਦ ਅਨੂਪ ਸਿੰਘ ਡਰਾਈਵਰ ਜਿਹੜਾ ਉਹਨਾਂ ਦੇ, ਉਹਨਾਂ ਨੇ ਕਾਰ ਤੋਰ ਲਈ ਅਤੇ ਪਾਣੀ ਦੇ ਵਿੱਚ ਕਾਰ ਉਤਾਰ ਦਿੱਤੀ ਅਤੇ ਕਾਰ ਕਹਿੰਦੇ ਆ ਵੀ ਇਸ ਤਰ੍ਹਾਂ ਪਾਣੀ 'ਤੇ ਚੱਲੀ ਜਿਵੇਂ ਕਿ ਕਿਸ਼ਤੀ ਚੱਲਦੀ ਹੁੰਦੀ ਆ, ਅਤੇ ਉਹ ਕਾਰ ਫਿਰ ਦਰਿਆ ਪਾਰ ਕਰ ਗਏ ਸੀ। ਅਤੇ ਜਿਹੜੀ ਤੁਸੀਂ ਕਾਰ ਦੇ ਹੁਣ ਪਿੱਛੇ ਦਰਸ਼ਨ ਕਰਕੇ ਆਏ ਹੋ, ਇਹ ਉਹੀ ਵਾਲੀ ਕਾਰ ਹੈ ਜੀ। ਸੋ ਇਹ ਸੀ ਬਾਈ ਆਪਣੀ ਅੱਜ ਦੀ ਵੀਡੀਓ। ਜੇ ਵੀਡੀਓ ਤੁਹਾਨੂੰ ਚੰਗੀ ਲੱਗੀ ਹੋਵੇ, ਦਰਸ਼ਨ ਵਧੀਆ ਹੋਏ ਹੋਵੇ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ, ਸ਼ੇਅਰ ਕਰ ਦਿਓ ਅਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਕਿੱਦਾਂ ਦੀ ਲੱਗੀ। ਠੀਕ ਹੈ ਜੀ। ਅਤੇ ਜਾਂਦੀ ਵਾਰ ਦਾ ਇੱਕ ਵਾਰੀ ਆਲਾ ਦੁਆਲਾ ਫਿਰ ਦਿਖਾ ਦਿੰਦੇ ਹਾਂ। ਅਤੇ ਇੱਧਰਲੇ ਪਾਸੇ ਪਾਰਕ ਵੀ ਬਣੇ ਹੋਏ ਨੇ ਸੰਗਤਾਂ ਦੇ ਬੈਠਣ ਵਾਸਤੇ, ਵਿਸ਼ਰਾਮ ਕਰਨ ਲਈ। ਇੱਥੋਂ ਹੁਣ ਆਪਾਂ ਜਾਵਾਂਗੇ ਕਿਸੇ ਹੋਰ ਸਥਾਨ 'ਤੇ, ਉਸ ਦੀ ਵੀਡੀਓ ਤੁਹਾਡੇ ਨਾਲ ਸਾਂਝੀ ਕਰਾਂਗੇ। ਜੋ ਵੀ ਉੱਥੋਂ ਦਾ ਇਤਿਹਾਸ ਹੋਇਆ ਉਹ ਤੁਹਾਡੇ ਨਾਲ ਸਾਂਝਾ ਕਰਾਂਗੇ। ਹੁਣ ਸਾਨੂੰ ਆਗਿਆ ਬਖਸ਼ੋ, ਇਜਾਜ਼ਤ ਦਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।